ਪੰਜਾਬ ਅੰਦਰ ਸਿੱਖਿਆ ਦੇ ਮਿਆਰੀ ਪੱਧਰ ਉੱਪਰ ਚੁੱਕਣ ਲਈ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਆਏ ਦਿਨ ਸਕੂਲਾਂ ਦੀ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਪਿੰਡਾਂ ਅਤੇ ਸ਼ਹਿਰਾਂ ਦੇ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਇਸੇ ਲੜੀ ਦੇ ਤਹਿਤ ਅੱਜ ਹਲਕਾ ਦਾਖਾ ਦੇ ਪਿੰਡ ਦਾਖਾ ਵਿਖੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਵਿਖੇ ਪਹੁੰਚੇ ਹਲਕਾ incharge doctor K N S Kang, ਜਿੱਥੇ ਉਹਨਾਂ ਦੇ ਨਾਲ ਇਸ ਮੌਕੇ ਤੇ ਸਾਬਕਾ ਸਰਪੰਚ ਬਰਿੰਦਰ ਸਿੰਘ ਸੇਖੋਂ ਅਤੇ ਬਲਾਕ ਪ੍ਰਧਾਨ ਪਰਮਿੰਦਰ ਸਿੰਘ ਮਾਜਰੀ ਵਿਸ਼ੇਸ਼ ਤੌਰ ਤੇ ਮੌਜੂਦ ਸਨ। ਇਸ ਮੌਕੇ ਤੇ ਹਲਕਾ incharge doctor K N S Kang ਨੇ ਸਕੂਲ ਵਿਖੇ ਬੁਨਿਆਦੀ ਢਾਂਚੇ ਦੇ ਵਿਕਾਸ ਅਤੇ ਵੱਖ-ਵੱਖ ਕਾਰਜ ਮੁਕੰਮਲ ਕਰਨ ਉਪਰੰਤ ਵਿਦਿਆਰਥੀਆਂ ਨੂੰ ਸਕੂਲ ਵਿੱਚ ਲਾਇਬ੍ਰੇਰੀ ਅਤੇ ਖੇਡ ਗਰਾਊਂਡ ਸਮਰਪਿਤ ਕੀਤੇ। ਇਸ ਮੌਕੇ ਤੇ ਬੋਲਦਿਆਂ ਉਹਨਾਂ ਨੇ ਮਾਪਿਆਂ ਨੂੰ ਵਧਾਈ ਦਿੰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਨੇ ਸਕੂਲਾਂ ਨੂੰ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਕਰਕੇ ਸਰਕਾਰੀ ਸਕੂਲਾਂ ਵਿੱਚ ਨਵੇਂ ਕਲਾਸਰੂਮ, ਪੁਰਾਣੇ ਬਲੈਕ ਬੋਰਡ ਦੀ ਥਾਂ ਤੇ ਹੁਣ ਸਮਾਰਟ ਇਲੈਕਟ੍ਰੋਨਿਕ ਬੋਰਡ, ਲਾਇਬ੍ਰੇਰੀ, ਲੈਬੋਰਟਰੀਆਂ, ਚਾਰ ਦੀਵਾਰੀਆਂ, ਨਵਾਂ ਫਰਨੀਚਰ, ਪੀਣ ਵਾਲਾ ਪਾਣੀ, ਟਾਇਲਟ ਸਮੇਤ ਖੇਡਾਂ ਨਾਲ ਸੰਬੰਧਿਤ ਬੁਨਿਆਦੀ ਢਾਂਚਾ ਪ੍ਰਦਾਨ ਕੀਤਾ ਹੈ। ਗੱਲਬਾਤ ਕਰਦਿਆਂ ਇਸ ਸੰਬੰਧੀ ਆਏ ਹੋਏ ਮੁੱਖ ਮਹਿਮਾਨ doctor K N S Kang ਨਾਲ ਅਤੇ ਬਲਾਕ ਪ੍ਰਧਾਨ ਪਰਮਿੰਦਰ ਸਿੰਘ ਮਾਜਰੀ ਨਾਲ ਅਤੇ ਸਾਬਕਾ ਸਰਪੰਚ ਬਰਿੰਦਰ ਸਿੰਘ ਸੇਖੋਂ ਨਾਲ ਕੀ ਕਹਿਣਾ ਹੈ ਉਹਨਾਂ ਦਾ ਅੱਜ ਦੇ ਇਸ ਮੌਕੇ ਤੇ।
ਸਰ, ਅੱਜ ਦਾਖੇ ਪਹੁੰਚੇ ਜੀ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ, ਕੀ ਕਹਿਣਾ ਜੀ ਇਸ ਮੌਕੇ ਤੇ?
ਇੱਥੇ ਸਕੂਲ ਲਈ ਗ੍ਰਾਂਟ ਆਈ ਸੀਗੀ। ਇੱਕ ਤਾਂ ਬਾਸਕਟਬਾਲ ਦਾ ਕੋਰਟ ਬਣਿਆ ਹੈ, ਜੋ ਕਿ ਪਹਿਲਾ ਕੋਰਟ ਹੀ ਹੈ ਇਸ ਇਲਾਕੇ 'ਚ, ਉਹਦੀ ਛੇ ਲੱਖ ਦੀ ਗ੍ਰਾਂਟ ਆਈ ਸੀ। ਇਹਦੇ ਇਲਾਵਾ ਤਕਰੀਬਨ ਨੌਂ ਲੱਖ ਦੀ ਗ੍ਰਾਂਟ ਆਈ ਸੀ ਸਕੂਲ ਦੀ ਲਾਇਬ੍ਰੇਰੀ ਲਈ, ਉਹ ਲਾਇਬ੍ਰੇਰੀ ਬਣ ਕੇ ਤਿਆਰ ਹੈ, ਤੇ ਕੁਝ ਗ੍ਰਾਂਟ ਆਈ ਸੀ ਫਰਨੀਚਰ ਲਈ। ਸੋ ਉਹਨਾਂ ਸਾਰਿਆਂ ਦਾ ਅੱਜ ਇਨੌਗਰੇਸ਼ਨ ਕਰਨਾ ਸੀਗਾ ਤੇ ਸਕੂਲ ਨੇ ਬਹੁਤ ਵਧੀਆ ਫੰਕਸ਼ਨ ਆਰਗੇਨਾਈਜ਼ ਕੀਤਾ ਤੇ ਅੱਜ ਤੋਂ ਹੁਣ ਇਹਨਾਂ ਦੀਆਂ ਫੈਸਿਲਿਟੀਜ਼ ਜਿਹੜੀਆਂ ਹੈਗੀਆਂ, ਉਹ ਯੂਜ਼ ਹੋਣਗੀਆਂ।
ਤੁਸੀਂ ਵੀ ਇੱਕ ਸਿੱਖਿਆ ਦਾ ਕੇਂਦਰ ਚਲਾ ਰਹੇ ਹੋ। ਪਹਿਲਾਂ ਦੇ ਸਮੇਂ ਸਿੱਖਿਆ ਤੇ ਹੁਣ ਦੇ ਸਮੇਂ ਸਿੱਖਿਆ 'ਚ ਕੀ ਬਦਲਾਅ ਦੇਖਦੇ ਹੋ?
ਹੁਣ ਥੋੜ੍ਹਾ ਜਿਹਾ ਕੰਪੀਟੀਟਿਵ ਜ਼ਿਆਦਾ ਹੋ ਗਿਆ ਹੈ। ਪਹਿਲਾਂ ਕੋਈ ਕੋਈ ਪੜ੍ਹਦਾ ਸੀਗਾ ਤੇ ਪੜ੍ਹਾਉਣ ਵਾਲੇ ਟੀਚਰ ਵੀ ਘੱਟ ਹੁੰਦੇ ਸੀ, ਸਕੂਲ ਵੀ ਘੱਟ ਹੁੰਦੇ ਸੀ। ਹੁਣ ਕੰਪੀਟੀਸ਼ਨ ਬਹੁਤ ਜ਼ਿਆਦਾ ਹੈ ਤੇ ਇਸੇ ਕਰਕੇ ਟੀਚਰਸ ਦਾ ਕੰਮ ਵੀ ਥੋੜ੍ਹਾ ਮੁਸ਼ਕਲ ਹੋ ਜਾਂਦਾ ਹੈ ਕਿ ਪੜ੍ਹਾਈ ਜ਼ਿਆਦਾ ਮੁਸ਼ਕਿਲ ਹੋ ਗਈ ਹੈ।
ਜੇਕਰ ਦੇਖਿਆ ਜਾਵੇ, ਅਜੇ ਵੀ ਮਾਪੇ ਪ੍ਰਾਈਵੇਟ ਸਕੂਲ 'ਚ ਬੱਚਿਆਂ ਨੂੰ ਪ੍ਰੈਫਰ ਜ਼ਿਆਦਾ ਕਰਦੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਥੋੜ੍ਹਾ ਜਿਹਾ ਸਿਸਟਮ ਜਿਹਾ ਬਣ ਗਿਆ ਹੈ, ਪਰ ਹੁਣ ਦਿੱਲੀ ਵਿੱਚ ਆਲਰੇਡੀ ਸਰਕਾਰੀ ਸਕੂਲ ਸੀ, ਉੱਥੇ ਬੱਚੇ ਪ੍ਰਾਈਵੇਟ ਸਕੂਲ ਚੋਂ ਨਾਂ ਕਟਾ ਕੇ ਆ ਰਹੇ ਸੀ ਤੇ ਪੰਜਾਬ 'ਚ ਵੀ ਇਹ ਸ਼ੁਰੂ ਹੋ ਗਿਆ। ਕਈ ਹਜ਼ਾਰ ਬੱਚੇ ਪ੍ਰਾਈਵੇਟ ਸਕੂਲਾਂ ਚੋਂ ਨਾਂ ਕਟਾ ਕੇ ਸਰਕਾਰੀ ਸਕੂਲਾਂ 'ਚ ਆ ਗਏ ਹੈ। ਸਾਡੇ ਸਾਰੇ ਸਰਕਾਰੀ ਸਕੂਲਾਂ ਦਾ ਇਨਫਰਾਸਟ੍ਰਕਚਰ ਬੈਟਰ ਹੈ, ਸਾਡੇ ਟੀਚਰ ਬੈਟਰ ਕੁਆਲੀਫਾਈਡ ਹੈ। ਟੀਚਰ ਦੀ ਜੌਬ ਮਿਲਣਾ ਆਸਾਨ ਨਹੀਂ ਹੈ ਸਰਕਾਰੀ ਸਕੂਲ 'ਚ। ਸੋ ਹੁਣ ਇਹ ਵੀ ਦੂਜਿਆਂ ਤੋਂ ਬਿਹਤਰ ਹੋ ਜਾਣਗੇ। ਆਲਰੇਡੀ ਬਹੁਤ ਸਾਰੇ ਬੱਚੇ ਪ੍ਰਾਈਵੇਟ ਸਕੂਲਾਂ 'ਚੋਂ ਨਾਂ ਕਟਾ ਕੇ ਇੱਧਰ ਆ ਰਹੇ ਹੈ।
ਠੀਕ ਹੈ ਸਰ।
ਅੱਜ ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਹਲਕਾ ਇੰਚਾਰਜ ਡਾਕਟਰ ਕੰਗ ਦਾਖਾ ਵਿਖੇ ਪਹੁੰਚਿਆ, ਕੀ ਕਹਿਣਾ ਜੀ ਇਸ ਬਾਰੇ?
ਇਹ ਜੀ ਜੋ ਸਰਕਾਰ ਨੇ ਸਿੱਖਿਆ ਕ੍ਰਾਂਤੀ ਚਲਾਈ ਆ, ਉਹਦੇ ਅਧੀਨ ਜੋ ਵੀ ਸਕੂਲਾਂ 'ਚ ਅ, ਵਿਕਾਸ ਹੋ ਰਿਹਾ, ਸਰਕਾਰੀ ਸਕੂਲਾਂ 'ਚ ਖਾਸ ਕਰਕੇ ਜੋ ਵੀ ਸਰਕਾਰ ਵੱਲੋਂ ਗ੍ਰਾਂਟ ਵਧੀਆ ਆ ਰਹੀ ਆ ਬੱਚਿਆਂ ਲਈ, ਅ, ਸ- ਵਾਸ਼ਰੂਮ ਵਾਸਤੇ ਜਾਂ ਕੋਈ ਵੀ ਬਿਲਡਿੰਗ ਬਣਾਉਣੀ ਆ ਜਾਂ ਕੋਈ ਖੇਡ ਗਰਾਊਂਡ ਆ, ਤੇ ਉਸ ਵਾਸਤੇ ਸਰਕਾਰ ਜ਼ਿਆਦਾ ਤੋਂ ਜ਼ਿਆਦਾ ਇੱਧਰ ਨੂੰ ਧਿਆਨ ਦੇ ਰਹੀ ਆ ਵੀ ਵੱਧ ਤੋਂ ਵੱਧ ਅ, ਜਿਹੜੇ ਪ੍ਰਾਈਵੇਟ ਸਕੂਲਾਂ 'ਚ ਬੱਚੇ ਜਾਂਦੇ ਆ, ਉਹ ਪ੍ਰਾਈ ਖਰਚੇ ਜ਼ਿਆਦੇ ਨੇ, ਉਹ ਉੱਧਰੋਂ ਛੱਡ ਕੇ ਅਸੀਂ ਉਹੋ ਜਿਹੀ ਸਹੂਲਤ ਆਪਣੇ ਸਰਕਾਰੀ ਸਕੂਲਾਂ 'ਚ ਦਈਏ ਜੋ ਵੱਧ ਤੋਂ ਵੱਧ ਬੱਚੇ ਸਰਕਾਰੀ ਸਕੂਲਾਂ 'ਚ ਆਉਣ। ਉਹ ਇਸ ਲਈ ਸਰਕਾਰ ਨੇ ਸਿੱਖਿਆ ਕ੍ਰਾਂਤੀ ਤਹਿਤ ਅਧੀਨ ਇਹ ਮੁਹਿੰਮ ਚਲਾਈ ਹੈ।
ਅਹ ਸਰਪੰਚ ਸਾਹਿਬ, ਤੁਸੀਂ ਪਿਛਲੇ ਲੰਬੇ ਸਮੇਂ ਤੋਂ ਹਲਕਾ ਦਾਖਾ ਦੇ ਵਿੱਚ ਵੀ ਵਿਚਰਦੇ ਆ ਰਹੇ ਹੋ, ਆਮ ਆਦਮੀ ਪਾਰਟੀ ਦੇ ਵੀ ਜ਼ਿਲ੍ਹਾ ਕੋਆਰਡੀਨੇਟਰ ਹੋ। ਤੁਹਾਨੂੰ ਕੀ ਲੱਗਦਾ ਸਕੂਲ ਵਿੱਚ ਹੋ ਜੋ ਇਹ ਕਿਹੜੇ ਕੰਮ ਨੇ ਜਿਹੜੇ ਹੋਰ ਹੋਣ ਵਾਲੇ ਨੇ?
ਜੇ ਸਾਡੇ ਪਿੰਡ ਦੀ ਗੱਲ ਕੀਤੀ ਜਾਵੇ, ਸਾਡੇ ਪਿੰਡ ਦੇ ਵਿੱਚ ਤਾਂ ਪਹਿਲੇ ਦਿਨ ਤੋਂ ਵਾਹਿਗੁਰੂ ਦੀ ਬਹੁਤ ਕਿਰਪਾ ਵਾ, ਸਾਡੇ ਸਕੂਲ ਦੇ ਵਿੱਚ ਬਿਲਡਿੰਗ ਹੋ ਗਈ ਤੇ ਹੋਰ ਹਰ ਇੱਕ ਚੀਜ਼ ਸਹੂਲਤ ਹੈਗੀ ਆ। ਪਰ ਮੈਂ ਆਮ ਪਿੰਡਾਂ ਵਿੱਚ ਦੇਖਿਆ ਸਾਡੇ ਟੀਚਰਾਂ ਦੀ ਕਮੀ, ਤੇ ਜਾਂ ਫਿਰ ਜਿਵੇਂ ਸਾਡੇ ਬੱਚੇ ਆ ਛੋਟੇ, ਕਿਉਂ ਇਹ ਸਰਕਾਰੀ ਸਕੂਲਾਂ ਦੇ ਵਿੱਚ ਜ਼ਿਆਦਾਤਰ ਬੱਚੇ ਗਰੀਬ ਪਰਿਵਾਰਾਂ ਨਾਲ ਜੁੜੇ ਹੁੰਦੇ ਆ। ਇਹਨਾਂ ਦੀ ਬੱਚੇ ਜਿਹੜੇ ਖੇਡਣਾ ਚਾਹੁੰਦੇ ਆ, ਵਧੀਆ ਪਲੇਅਰ ਨਿਕਲਦੇ ਆ, ਉਹਨਾਂ ਦੇ ਲਈ ਖੁਰਾਕ ਇਹਨਾਂ ਨੂੰ ਸਕੂਲ ਦੇ ਵਿੱਚ ਮੁਹੱਈਆ ਕਰਾਈ ਜਾਵੇ, ਜਿਹਦੇ ਨਾਲ ਉਹਨਾਂ ਦਾ ਸਰੀਰ ਦੇ ਨਾਲ ਉਹਨਾਂ ਨੂੰ ਖੁਰਾਕ ਮਿਲੇ, ਸਰੀਰ ਨੂੰ ਉਹਨਾਂ ਨੂੰ ਖੁਰਾਕ ਮਿਲੇ, ਜਿਹੜੇ ਉਹ ਵਧੀਆ ਪਲੇਅਰ ਬਣਨ ਤੇ ਸਾਡੇ ਪੰਜਾਬ ਦਾ ਨਾਮ ਰੋਸ਼ਨ ਕਰਨ।
ਠੀਕ ਹੈ ਜੀ, ਧੰਨਵਾਦ।